0.25% ਬਹੁਤ ਵੱਡਾ ਡ੍ਰੌਪ ਨਹੀਂ, ਪਰ it is a good beginning. ਹੁਣ ਉਹ ਨਾ ਫਲਿੱਪ ਹੋ ਰਹੇ ਨੇ, ਨਾ ਉਹ ਏਅਰਬੀਐਨਬੀ ਬੰਦ ਕਰਤੀ ਆ। ਸੋ ਬੇਸਿਕਲੀ ਉਹਨਾਂ ਦੇ ਕੋਲੇ ਕੋਈ ਚੋਇਸ ਨਹੀਂ ਹੈਗੀ। ਡਿਮਾਂਡ ਐਂਡ ਸਪਲਾਈ ਦਾ ਰੌਲਾ ਆਲਵੇਜ਼।
ਸਤਿ ਸ਼੍ਰੀ ਅਕਾਲ। TV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ Rashmeen Kaur ਬਹੁਤ-ਬਹੁਤ ਸਵਾਗਤ ਕਰਦੀ ਹਾਂ। ਕੈਨੇਡਾ ਤੋਂ ਅੱਜ ਇੱਕ ਵੱਡੀ ਖਬਰ ਵਿੱਚ bank of canada ਨੇ ਪਿਛਲੇ 4 ਸਾਲ ਵਿੱਚ ਪਹਿਲੀ ਵਾਰ ਆਪਣੀ ਵਿਆਜ ਦੀ ਦਰ ਵਿੱਚ ਕਟੌਤੀ ਕਰ ਸਾਰੇ ਹੋਮ ਬਾਇਰਸ ਅਤੇ ਮਾਰਟਗੇਜ ਹੋਲਡਰਸ ਨੂੰ ਇੱਕ ਰਾਹਤ ਪਹੁੰਚਾਈ ਹੈ। ਅੱਜ ਸਾਡੇ ਨਾਲ ਜੁੜ ਚੁੱਕੇ ਨੇ real estate expert Mister Deep Jhajj from Surrey. ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਤਾਜ਼ੀ ਖਬਰ ਕਿਸ ਕਿਸ ਨੂੰ ਫਾਇਦਾ ਪਹੁੰਚਾ ਰਹੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਰਸ਼ਮੀਨ, thank you.
Sir, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਥੇ।
Thank you.
Sir, ਆਪਾਂ ਸੁਣਿਆ ਹੈ ਕਿ ਅੱਜ ਪਹਿਲੀ ਵਾਰੀ bank of canada ਨੇ ਇੱਕ ਚੰਗੀ ਖਬਰ ਬਾਹਰ ਕੱਢੀ ਹੈ। ਪਿਛਲੇ 4 ਸਾਲ ਤੋਂ ਵੱਧਦੇ interest rates ਤੋਂ ਬਾਅਦ ਅੱਜ ਇੱਕ ਛੋਟੀ ਜਿਹੀ ਕਟੌਤੀ ਹੋਈ ਹੈ। ਉਹਦੇ ਬਾਰੇ ਸਾਨੂੰ ਇੱਕ ਡੀਟੇਲ ਇਨਫੋਰਮੇਸ਼ਨ ਦਿਓ ਕਿ ਇਹ ਕੀ ਹੈ, ਕੀ ਇਹਦੇ ਨੰਬਰਸ ਨੇ ਔਰ ਕਿਹਨੂੰ ਕਿਹਨੂੰ ਫਾਇਦਾ ਹੋ ਰਿਹਾ ਹੈ।
ਰਸ਼ਮੀ, ਵੈਸੇ ਤਾਂ ਐਕਸਪੈਕਟਡ ਇਹ ਤਕਰੀਬਨ ਪਿਛਲੇ 3 ਮਹੀਨਿਆਂ ਤੋਂ ਆ, 4 ਮਹੀਨਿਆਂ ਤੋਂ ਇਨਫੈਕਟ, ਵੀ ਜਿਹੜਾ ਮਾਰਕੀਟ ਦੇ ਵਿੱਚ ਬੈਂਕਸ ਨੂੰ ਵੀ ਨਹੀਂ ਪਤਾ ਹੁੰਦਾ, ਲੀਡਰਸ ਨੂੰ ਨਹੀਂ ਪਤਾ ਹੁੰਦਾ। ਈਵਨ ਪਿੱਛੇ ਜੇ ਇੱਕ ਪ੍ਰਾਈਮ ਮਿਨਿਸਟਰ ਦੀ ਖਬਰ ਚੱਲੀ ਸੀ ਕਿ ਇੰਟਰਸਟ ਰੇਟ ਘਟਣਗੇ, ਤਾਂ ਫਿਰ ਜਿਹੜਾ ਗਵਰਨਰ ਆ ਬੈਂਕ ਦੇ ਇੱਥੇ ਕੈਨੇਡੀਅਨ ਰਿਜ਼ਰਵ ਬੈਂਕ ਦੇ, ਉਹਨਾਂ ਨੇ ਆ ਕੇ ਇਹਦੀ ਕੀਤਾ ਕਿ we are not controlled by politicians, so ਇਹ ਡਿਸੀਜਨ ਅਸੀਂ ਇੰਡੀਪੈਂਡੈਂਟਲੀ ਲੈਂਦੇ ਹਾਂ। ਸੋ ਬੇਸਿਕਲੀ ਉਹਨਾਂ ਦੇ ਲੱਗਦਾ ਤਾਂ ਪਿਛਲੇ 4 ਮਹੀਨਿਆਂ ਤੋਂ ਸੀ, ਤਾਂ ਹੀ ਜਿਹੜੀ ਮਾਰਕੀਟ ਆ ਉਹ ਫਲਕਚੁਏਟ ਹੋਈ ਆ। ਕਦੇ ਮਾੜੇ ਜਿਹੀ ਮੂਵ ਹੁੰਦੀ ਆ, ਕਦੇ ਹਟ ਜਾਂਦੀ ਆ। ਉਹ ਹੁਣ ਮਾਰਕੀਟ ਤੋਂ ਉਵੇਂ ਆ ਜਿਵੇਂ ਬਿਨਾਂ ਤੇਲ ਤੋਂ ਗੱਡੀ ਵਾਲਾ ਕੰਮ ਹੋਇਆ ਪਿਆ ਸੀਗਾ, ਵੀ ਖੜੀਆਂ ਨੇ ਗੱਡੀਆਂ ਸਾਰੀਆਂ ਪਰ ਉਹ ਚੱਲ ਕੁਛ ਨਹੀਂ ਰਿਹਾ।
ਜੀ।
ਅੱਜ ਦਾ ਜਿਹੜਾ ਇੰਟਰਸਟ ਰੇਟ ਦਾ ਜਿਹੜੀ ਅੱਜ ਅਨਾਉਂਸਮੈਂਟ ਆ, 0.25% ਜਿਹੜਾ ਬੇਸ ਪੁਆਇੰਟ ਦਾ, ਉਹਦੇ ਨਾਲ ਇੱਕ ਹੈਗਾ ਕਿ ਓਵਰ ਨਾਈਟ ਨਹੀਂ ਫਰਕ ਪੈਣਾ ਕੋਈ ਵੀ, ਜਿਵੇਂ ਸੋਚੀਏ ਹੁਣੇ ਕੋਈ ਫਰਕ ਪੈ ਜਾਊਗਾ। ਪਰ ਹਾਂ, ਇਹਦਾ ਇਫੈਕਟ ਮਾਰਕੀਟ ਦੇ ਵਿੱਚ ਇਹ ਹੁੰਦਾ ਕਿ ਮਾਰਕੀਟ ਨੂੰ ਇੱਕ ਰੋਲਿੰਗ ਬਾਲ ਮਿਲ ਗਈ ਆ। ਹੁਣ ਇੱਕ ਪੋਜ਼ਿਟਿਵ ਵਾਈਬ ਆਈ ਆ, ਪੋਜ਼ਿਟਿਵ ਨਿਊਜ਼ ਆ, ਕਿ ਜਦੋਂ ਇੱਕ ਵਾਰੀ ਇਹ ਜਿਹੜੇ ਸਿਸਟਮੈਟਿਕਲੀ ਜਦੋਂ ਇਹਨੂੰ ਡਿਕਰੀਜ਼ ਕਰਨਗੇ, ਆਲਦੋ ਇਹ ਸਿੱਧਾ ਵੱਡਾ ਨੰਬਰ ਕਦੇ ਵੀ ਡਿਕਰੀਜ਼ ਨਹੀਂ ਹੁੰਦਾ, ਨਾ ਇਨਕਰੀਜ਼ ਹੁੰਦਾ ਹੈ। ਸੋ 0.25 ਹੁਣ ਕੀਤਾ, ਹੋ ਸਕਦਾ 2 ਮਹੀਨਿਆਂ ਨੂੰ ਫਿਰ ਕਰਨ ਜਾਂ ਮਹੀਨੇ ਨੂੰ ਕਰਨ। ਉਹਦੇ ਨਾਲ ਇੱਕ ਪੋਜ਼ਿਟਿਵਿਟੀ ਆਈ ਹੈ ਮਾਰਕੀਟ ਦੇ ਵਿੱਚ, ਜਿਹਦੇ ਨਾਲ ਚੀਜ਼ਾਂ ਰੋਲ ਹੋਣ ਲੱਗਣਗੀਆਂ ਸਲੋਲੀ। ਪਰ ਅੱਗੇ ਆਉਣਾ ਵੀ ਬੈਂਕ ਦੇ ਇੰਸਟਰਕਸ਼ਨਸ, ਬੈਂਕ ਅੱਗੇ ਜਾ ਕੇ ਆਪਣਾ ਇੰਟਰਸਟ ਰੇਟ ਨੂੰ ਕਿਵੇਂ ਐਡਜਸਟ ਕਰਦੇ ਨੇ, ਤੇ ਉਹਦੇ ਹਿਸਾਬ ਨਾਲ ਇਹ ਮਾਰਕੀਟ ਦੇ ਵਿੱਚ definitely it's a good news. ਕੋਈ ਵੀ ਇੰਨੀ ਦੇਰ ਬਾਅਦ ਹੋਵੇ, ਉਹ ਤਾਂ ਡੁੱਬਦੇ ਨੂੰ ਤਾਂ ਉਹਦਾ ਸਹਾਰਾ ਹੁੰਦਾ ਨਾ, ਤਿਨਕੇ, ਹਾਂ, ਤਿਨਕੇ ਦਾ ਸਹਾਰਾ ਹੁੰਦਾ।
ਤਿਨਕੇ ਕਾ ਸਹਾਰਾ।
ਸੋ ਅੱਜ ਦੀ ਮਾਰਕੀਟ ਦੇ ਹਿਸਾਬ ਨਾਲ ਅੱਜ ਇਹ ਕਾਫੀ ਵਧੀਆ ਖਬਰ ਹੈਗੀ ਆ, ਮੰਨੀ ਜਾ ਸਕਦੀ ਆ। ਹਾਂਜੀ।
ਜੀ ਸਰ, ਜੇ ਇਹਦਾ ਆਪਾਂ ਇੰਪੈਕਟ ਦੇਖੀਏ ਪੋਟੈਂਸ਼ੀਅਲ ਹੋਮ ਬਾਇਰਸ ਤੇ, ਆਉਣ ਵਾਲੇ ਜਿਹੜੇ ਖਰੀਦਦਾਰ ਨੇ, ਜੇ ਮੈਂ ਖਰੀਦਣਾ ਹੋਵੇ, ਜਾਂ ਕਰੰਟ ਮਾਰਟਗੇਜ ਹੋਲਡਰਸ ਨੇ, ਉਹਨਾਂ ਤੇ ਕਿੰਨਾ ਕੁ ਵੱਡਾ ਇੰਪੈਕਟ ਪਏਗਾ?
ਰਸ਼ਮੀ, ਜਿਨ੍ਹਾਂ ਦੇ ਕੋਲੇ ਤਾਂ ਮਾਰਗੇਜ ਦੋ ਤਰ੍ਹਾਂ ਦੀਆਂ ਨੇ ਨਾ, ਤਿੰਨ ਤਰ੍ਹਾਂ ਦੀਆਂ ਇਨਫੈਕਟ ਹੁੰਦੀਆਂ। ਇੱਕ ਤਾਂ ਕਿ ਜੇ ਤਾਂ ਤੁਸੀਂ ਆਪਣੀ ਮਾਰਗੇਜ ਕਲੋਜ਼ ਕਰਾਤੀ 5 ਸਾਲ ਦੀ, ਉਹਨਾਂ ਦਾ ਤਾਂ ਉਹਨਾਂ ਨੂੰ ਜ਼ਿਆਦਾ ਫਰਕ ਨਹੀਂ ਪੈਣਾ, because ਉਹਨਾਂ ਨੇ ਆਪਣੇ ਸਾਈਨ ਕੀਤੇ ਹੋਏ ਨੇ ਜਿਹੜੇ ਵੀ ਇੰਟਰਸਟ ਰੇਟ 'ਤੇ ਉਹਨਾਂ ਨੇ ਕੀਤਾ ਹੋਇਆ ਸਾਰਾ ਕੁਛ। ਜਦੋਂ ਤੁਹਾਡੇ ਕੋਲ ਓਪਨ ਮਾਰਗੇਜਸ ਨੇ ਜਾਂ ਵੇਰੀਏਬਲ ਨੇ, ਵੇਰੀਏਬਲ ਦੇ ਜਾਂ ਓਪਨ ਮਾਰਗੇਜ ਦੇ ਵਿੱਚ ਉਹਦਾ ਫਰਕ ਪੈਂਦਾ ਹੈ, ਕਿਉਂਕਿ ਉਹ ਜਦੋਂ ਇੰਪੈਕਟ ਸ਼ੁਰੂ ਹੁੰਦਾ ਉਦੋਂ ਤੋਂ ਹੀ ਤੁਹਾਡੀ ਜਿਹੜੀ ਇੰਟਰਸਟ ਉਹਦੇ ਉੱਤੇ ਤੁਹਾਡਾ ਜਿਹੜਾ ਬੈਂਕ ਆ ਉਹ ਤੁਹਾਨੂੰ ਉਹਦੇ ਹਿਸਾਬ ਨਾਲ ਤੁਹਾਡਾ ਪ੍ਰਿੰਸੀਪਲ ਅਤੇ ਤੁਹਾਡਾ ਇੰਟਰਸਟ ਦੇ ਵਿੱਚ ਫਰਕ ਪੈਣ ਲੱਗ ਜਾਂਦਾ ਹੈ। ਤੁਹਾਡਾ ਪ੍ਰਿੰਸੀਪਲ ਵਧਣ ਲੱਗ ਜਾਂਦਾ ਅਤੇ ਇੰਟਰਸਟ ਘਟਣ ਲੱਗ ਜਾਂਦਾ, ਮਤਲਬ ਪੇਮੈਂਟ ਉੱਧਰ ਨੂੰ ਘੱਟ ਹੋਣ ਲੱਗ ਜਾਂਦੀ ਹੈ। ਪਰ ਪਿੱਛੇ ਜਿਹੜੀ ਕਾਫੀ ਮਾਰਕੀਟ ਦਾ ਜਿਹੜਾ ਇੰਪੈਕਟ ਸੀਗਾ, ਉਹਦੇ ਵਿੱਚ ਪ੍ਰਿੰਸੀਪਲ ਨਹੀਂ ਸੀ ਜਾ ਰਿਹਾ, ਉਹਦੇ ਵਿੱਚ ਸਾਰਾ ਪੇਮੈਂਟ ਹੀ ਜਾ ਰਹੀ ਸੀਗੀ। ਸੋ ਬੇਸਿਕਲੀ ਤੁਸੀਂ ਜਿੰਨਾ ਵੀ ਕੰਮ ਕਰ ਰਹੇ ਸੀ, ਇੱਕ ਤਾਂ ਪੇਮੈਂਟਸ ਡਬਲ ਹੋ ਗਈਆਂ, ਡਬਲ ਦੀ ਟ੍ਰਿਪਲ ਵੀ ਹੋ ਗਈਆਂ ਕਈਆਂ ਦੀਆਂ, ਅਤੇ ਦੂਸਰਾ ਜਿਹੜਾ ਪ੍ਰਿੰਸੀਪਲ ਦੇ ਵਿੱਚ ਕੁਛ ਨਹੀਂ ਜਾ ਰਿਹਾ। ਜੇ ਕੱਲ੍ਹ ਨੂੰ ਤੁਸੀਂ ਘਰ ਵੇਚਦੇ ਵੀ ਹੋ ਜਾਂ ਪ੍ਰਾਪਰਟੀ ਆਪਣੀ ਸੈੱਲ ਵੀ ਕਰਦੇ ਹੋ, ਤਾਂ you are not gaining anything, because ਜਿਹੜਾ ਤੁਹਾਡਾ ਆਪਾਂ ਨਾਰਮਲੀ ਘਰ ਲੈਂਦੇ ਹਾਂ, ਆਪਾਂ ਹਮੇਸ਼ਾ ਇਹੀ ਸਲਾਹ ਦਿੰਦੇ ਹਾਂ ਵੀ ਘਰ ਲੈਂਦੇ ਹੋ ਤੁਸੀਂ ਲੈ ਲਓ, ਕਿ ਜਿਹੜਾ ਤੁਸੀਂ ਰੈਂਟ ਦਿੰਦੇ ਹੋ ਘੱਟੋ ਘੱਟ ਉਹ ਤੁਹਾਡੀ ਪੇਮੈਂਟ 'ਚ ਪਈ ਜਾਊਗਾ। ਪਰ ਬਹੁਤ ਘੱਟ ਪਤਾ ਵੀ ਪੇਮੈਂਟ ਦੇ ਵਿੱਚ ਕਿੰਨਾ ਪੈਂਦਾ ਹੈ ਅਤੇ ਤੁਹਾਡੇ ਖਾਤੇ 'ਚ ਕਿੰਨਾ ਪੈਂਦਾ ਹੈ। ਸੋ ਉਹਦਾ ਫਰਕ ਪਊਗਾ। ਫਸਟ ਟਾਈਮ ਬਾਇਰਸ ਵਾਸਤੇ ਜਿਹੜਾ ਤੁਹਾਡਾ ਅਗਲਾ ਸਵਾਲ ਸੀਗਾ ਵੀ ਫਸਟ ਟਾਈਮ ਬਾਇਰਸ ਵਾਸਤੇ, ਫਸਟ ਟਾਈਮ ਬਾਇਰਸ ਵਾਸਤੇ 0.25 ਦਾ ਵੈਸੇ ਦੇਖਿਆ ਜਾਵੇ ਇੰਪੈਕਟ ਹਜੇ ਉਨਾ ਜ਼ਿਆਦਾ ਨਹੀਂ ਪੈਣਾ, ਪਰ ਬੈਂਕਸ 'ਤੇ ਡਿਪੈਂਡ ਕਰਦਾ, ਇੰਸਟੀਚਿਊਟਸ ਦੇ ਉੱਤੇ, ਉਹਨਾਂ ਦਾ ਜਿਹੜਾ ਹੈੱਡ ਆਫਿਸਸ ਨੇ ਉਹ ਉਹਨੂੰ ਕਿਵੇਂ ਰੋਲ ਕਰਦੇ ਆ। ਸੋ ਹਜੇ ਵੀ ਜਿਹੜੀਆਂ ਬਾਕੀ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ ਉਹਨਾਂ ਨੂੰ ਵੀ ਇਹ ਥੋੜ੍ਹਾ ਜਿਹਾ ਈਜ਼ ਕਰਨਗੇ ਜਾਂ ਨਹੀਂ ਕਰਦੇ, ਉਹਦੇ 'ਤੇ ਜ਼ਿਆਦਾ ਡਿਪੈਂਡ ਕਰਦਾ ਹੈ। ਬਾਕੀ ਫਸਟ ਟਾਈਮ ਬਾਇਰਸ ਵਾਸਤੇ ਡਾਊਨ ਪੇਮੈਂਟ ਤਾਂ ਉਨੀ ਹੋਈ ਹੈ ਹਜੇ, ਉਹਨੂੰ ਕੁਆਲੀਫਾਈ ਕਰਨ ਵਾਸਤੇ ਸਾਰਾ ਕੁਝ ਉਹੀ ਕੁਛ ਚਾਹੀਦਾ। ਡੈਫੀਨੇਟਲੀ ਜਿਹੜਾ ਉਹਨਾਂ ਦਾ ਪ੍ਰੋਪਰਟੀ ਟਰਾਂਸਫਰ ਟੈਕਸ ਦਾ ਜਿਹੜਾ ਇਹਨਾਂ ਨੇ BC government ਨੇ ਕਿਹਾ, ਉਹਦਾ ਫਰਕ ਪਊਗਾ, ਪਰ ਬਹੁਤ ਜ਼ਿਆਦਾ ਫਰਕ ਡਾਊਨ ਪੇਮੈਂਟ 'ਤੇ ਆ ਕੇ ਪੈ ਜਾਂਦਾ। ਜਾਂ ਜਦੋਂ ਆਪਾਂ ਕੁਛ ਵੀ ਲੈਂਦੇ ਹਾਂ ਤਾਂ ਡਾਊਨ ਪੇਮੈਂਟ ਪਹਿਲਾਂ ਇਕੱਠੀ ਕਰਨੀ ਇਹੀ ਮੁਸ਼ਕਲ ਹੁੰਦੀ ਹੈ, ਉਸ ਤੋਂ ਬਾਅਦ ਫਿਰ ਤੁਸੀਂ ਕੁਆਲੀਫਾਈ ਕਰਨਾ ਹੁੰਦਾ ਆਪਣੀ ਇਨਕਮ ਦੇ ਹਿਸਾਬ ਨਾਲ। So it is something to consider ਸਾਰਾ ਕੁਛ ਹੀ, ਪਰ 0.25% ਬਹੁਤ ਵੱਡਾ ਡਰੋਪ ਨਹੀਂ, ਪਰ it is a good beginning.
Sir, ਜੇ ਆਪਾਂ Vancouver ਦੀ ਗੱਲ ਕਰੀਏ ਤਾਂ ਆਪਾਂ ਰਿਅਲਾਈਜ਼ ਕੀਤਾ ਹੈ ਕਿ 2024 ਚ ਸਪਲਾਈ ਜਿਹੜੀ ਹੈ ਹਾਊਸਿੰਗ ਦੀ, ਉਹ ਵੱਧ ਗਈ ਹੈ then the demand. ਇਹਦਾ ਰੀਜ਼ਨ ਮਹਿੰਗਾਈ ਵੀ ਹੋ ਸਕਦਾ ਹੈ, ਇਹਦਾ ਰੀਜ਼ਨ ਅਫੋਰਡੇਬਿਲਿਟੀ ਵੀ ਹੋ ਸਕਦਾ ਹੈ, ਪਰ ਇਸ ਤਰ੍ਹਾਂ ਦੀਆਂ ਕਟੌਤੀਆਂ ਮਾਰਕੀਟ ਨੂੰ ਕਿਸ ਤਰ੍ਹਾਂ ਹੋਰ ਇੰਪੈਕਟ ਕਰਨਗੀਆਂ? ਕੀ ਆਪਾਂ ਇੱਥੇ ਵੱਧਦੀ ਸੇਲ ਆਫ ਪ੍ਰਾਪਰਟੀ ਦੇਖ ਸਕਦੇ ਹਾਂ?
ਇਹ ਤੁਹਾਡਾ ਕੁਐਸਚਨ ਜਿਹੜਾ ਨਾ, ਇਹ ਬੜਾ ਸਕੈਟਰਡ ਆ, ਕਿਉਂਕਿ Vancouver ਜੋ ਆਪਾਂ ਕਹਿੰਦੇ ਆ, Vancouver ਆਮ ਲੋਕਾਂ ਦੇ ਮਨਾਂ ਦੇ ਵਿੱਚ Vancouver ਨੂੰ GVRD ਨੂੰ ਕੰਸੀਡਰ ਕਰ ਲੈਂਦੇ ਆ। ਪਰ Vancouver ਜੇ ਈਸਟ Vancouver ਦੀ ਗੱਲ ਕਰਦੇ, ਇਨ ਪਾਰਟਿਕੂਲਰ ਬਰਨਬੀ ਦੀ ਗੱਲ ਕਰਦੇ ਆ, ਕੋਕਿਟਲਮ ਦੀ ਗੱਲ ਕਰਦੇ ਆ, ਨਿਊ ਵੈਸਟ ਦੀ, ਹਰੇਕ ਸ਼ਹਿਰ ਦੀ ਮਾਰਕੀਟ ਡਿਫਰੈਂਟ ਆ। ਯੈਸ, ਜਿਹੜਾ ਫਰਕ ਪਿਆ ਆ ਈਸਟ Vancouver ਦੇ ਵਿੱਚ ਬਹੁਤ ਫਰਕ ਪਿਆ। ਉਹਦਾ ਰੀਜ਼ਨ ਇਹ ਹੈ ਕਿ ਜਦੋਂ ਕੋਵਿਡ ਤੋਂ ਬਾਅਦ ਜਦੋਂ ਵਰਕ ਐਟ ਹੋਮ ਵਾਲਾ ਕਨਸੈਪਟ ਸ਼ੁਰੂ ਹੋਇਆ, ਉਦੋਂ ਉੱਥੋਂ ਕਾਫੀ ਮਾਈਗ੍ਰੇਸ਼ਨ ਹੋਈ ਆ ਡਾਊਨਟਾਊਨ ਦੇ ਵਿੱਚੋਂ। ਪਰ ਉਹਦੇ ਹਿਸਾਬ ਨਾਲ ਉੱਥੇ ਜਿਹੜੀ ਕੰਸਟਰਕਸ਼ਨ ਹੋ ਰਹੀ ਸੀਗੀ, ਉਹ ਬਹੁਤ ਜ਼ਿਆਦਾ ਸੀਗੀ ਅਤੇ ਜਿਹੜੀ ਡਿਮਾਂਡ ਹੌਲੀ ਹੌਲੀ ਉੱਥੇ ਘਟ ਗਈ। ਅਤੇ ਉਹ ਜਿਹੜੇ ਫੋਰ ਐਗਜ਼ਾਮਪਲ ਕੋਈ ਦੋ ਬੈੱਡਰੂਮ ਦਾ ਕੌਂਡੋ ਲੈ ਰਿਹਾ ਉੱਥੇ, ਜਿਹਨੂੰ ਆਪਾਂ ਅਪਾਰਟਮੈਂਟ ਕਹਿ ਦਈਏ ਜਾਂ ਕੌਂਡੋ, ਜਿਹੜੀ ਵੀ ਲੈਂਗੁਏਜ ਕੋਈ ਸਮਝਦਾ, ਉਹ ਜੇ ਕੋਈ ਬੰਦਾ 15 ਲੱਖ ਦਾ ਲੈ ਰਿਹਾ, 16 ਲੱਖ ਦਾ, ਕੋਈ ਵੀ ਕਪਲ, ਜ਼ਿਆਦਾ ਪ੍ਰੋਫੈਸ਼ਨਲਸ ਨੇ, ਉਹ ਲੈਂਦੇ ਨੇ ਉੱਥੇ। ਉਹ ਦੋ ਬੈੱਡਰੂਮ ਦਾ 25ਵੀਂ ਸਟੋਰੀ, 26 ਸਟੋਰੀ ਦੇ ਉੱਤੇ ਬੈਠੇ ਨੇ। Yes, they got wonderful view, ਪਰ ਉਹਦੀ ਪੇਮੈਂਟ ਬਹੁਤ ਵੱਡੀ ਹੈ। 16 ਲੱਖ ਦੇ ਵਿੱਚ ਉਹ ਜਾ ਕੇ ਇੰਟੀਰੀਅਰ 'ਚ ਕੋਈ ਚੀਜ਼ ਲੈਂਦੇ, ਉਹ 8 ਲੱਖ ਦੀ ਚੀਜ਼ ਆ ਕੇ 8 ਲੱਖ, 8 ਲੱਖ ਡਾਲਰ ਤੁਹਾਡਾ ਸੇਵਿੰਗ 'ਚ ਆ ਜਾਂਦਾ। ਚਾਹੇ ਸੇਵਿੰਗ ਨਹੀਂ ਵੀ ਹੁੰਦੀ, ਪਰ ਤੁਹਾਡੀ ਪੇਮੈਂਟ ਛੋਟੀ ਹੋ ਜਾਂਦੀ ਹੈ। ਸੋ Vancouver ਦੀ ਜਿਹੜੀ ਇਕੱਲੇ ਸ਼ਹਿਰ ਦੀ ਰੀਅਲ ਸਟੇਟ ਆ ਜਾਂ ਬਰਨਬੀ ਹਾਈ ਰਾਈਜ਼ ਦੀ ਆ, ਉਹਦਾ ਇੰਪੈਕਟ Surrey ਨਾਲ ਨਹੀਂ, ਉਹਦੀ ਕੰਪੈਰੀਜ਼ਨ ਜਿਹੜਾ ਲੈਂਗਲੀ ਨਾਲ, Surrey ਨਾਲ, ਡੈਲਟਾ ਨਾਲ, ਈਵਨ ਐਬਸਫੋਰਡ ਨਾਲ, ਐਲਡਰ ਗਰੋਵ, ਈਵਨ ਚਿਲਾਵੈਕ, ਹੋਪ ਤੱਕ ਵੀ ਹੈ ਨਹੀਂਗਾ। ਸੋ ਉਹ ਟੋਟਲੀ ਡਿਫਰੈਂਟ ਸਿਸਟਮ ਨਾਲ ਉੱਥੇ ਡਿਮਾਂਡ ਐਂਡ ਸਪਲਾਈ, ਉੱਥੇ ਡਿਮਾਂਡ ਜਿਹੜੀ ਆ ਉਹ ਘਟੀ ਆ, ਸਪਲਾਈ ਵਧੀ ਆ। ਇਸੇ ਕਰਕੇ ਉੱਥੇ ਚਾਰ ਪੰਜ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਸੀਗੇ, ਸ਼ੁਰੂ ਹੋਣ ਤੋਂ ਪਹਿਲਾਂ ਬੰਦ ਹੋ ਗਏ ਉਹ, ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਦੀ ਪ੍ਰੀ ਸੇਲ ਨਹੀਂ ਹੋਈ। ਪ੍ਰੀ ਸੇਲ ਲਈ ਤੁਹਾਨੂੰ ਕੁਆਲੀਫਾਈ ਹੋਣਾ ਪੈਂਦਾ ਹੈ। ਸੋ ਉਦੋਂ ਇੰਟਰਸਟ ਰੇਟ ਵੱਧ ਗਏ। ਇੰਟਰਸਟ ਰੇਟ ਵਧਣ ਨਾਲ ਉਹਨਾਂ ਨੂੰ ਇਹ ਵੀ ਪਤਾ ਸੀ, ਉਹ ਤੋਂ ਬਾਅਦ ਜੇ ਉਹ ਬਾਹਲੇ ਲੋਕ ਜਦੋਂ ਪ੍ਰੀ ਸੇਲ ਦੇ ਵਿੱਚ ਕੋਈ ਚੀਜ਼ ਬਾਏ ਕਰਦੇ ਆ, ਉਹਨਾਂ ਦਾ ਕਨਸੈਪਟ ਇਹ ਹੁੰਦਾ ਕਿ ਅਸੀਂ ਉਹਨਾਂ ਨੂੰ ਚਾਹੇ ਤਾਂ ਏਅਰ BNB ਦੇ ਵਿੱਚ ਕਨਵਰਟ ਕਰ ਦਾਂਗੇ ਜਾਂ ਉਹਨੂੰ ਫਲਿੱਪ ਕਰ ਦਾਂਗੇ, ਵੀ ਥੋੜ੍ਹੇ ਜਿਹੇ ਬਿਜ਼ਨਸ ਮਾਈਂਡ ਦੇ ਹਿਸਾਬ ਨਾਲ। ਹੁਣ ਉਹ ਨਾ ਫਲਿੱਪ ਹੋ ਰਹੇ ਨੇ, ਨਾ ਉਹ ਏਅਰ ਵੀ ਬੰਦ ਕਰਤੀ ਹੈ। ਸੋ ਬੇਸਿਕਲੀ ਉਹਨਾਂ ਦੇ ਕੋਲੇ ਕੋਈ ਚੋਇਸ ਨਹੀਂ ਹੈਗੀ। ਸੋ ਉਹ ਓਨੇ ਪੈਸੇ ਲਾ ਕੇ ਕਿਤੇ ਹੋਰ ਰੀਅਲ ਸਟੇਟ ਦੇ ਵਿੱਚ ਇਨਵੈਸਟ ਕਰਨਾ ਪਸੰਦ ਕਰਦੇ।
ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਹੁਣ ਇੱਥੇ ਜੇ ਆਪਾਂ ਇਨਵੈਸਟ ਕਰਦੇ ਹਾਂ ਰੀਅਲ ਐਸਟੇਟ ਵਿੱਚ, ਉਹ ਇੱਕ ਇਨਵੈਸਟਮੈਂਟ ਨਹੀਂ ਹੈ। ਤਾਂ ਹੀ ਜ਼ਿਆਦਾ ਤੋਂ ਜ਼ਿਆਦਾ ਲੋਕ ਜੋ ਨੇ ਮੇਨ ਸਿਟੀ, ਫੋਰ ਐਗਜ਼ਾਮਪਲ Vancouver ਤੇ ਬਰਨਬੀ ਚੋਂ ਮੂਵ ਆਊਟ ਕਰਕੇ ਲੈਂਗਲੀ, ਹੋਪ ਜਾਂ ਇਵਨ ਕੈਲਗਰੀ, ਐਡਮਿੰਟਨ ਤੱਕ ਵੀ ਜਾ ਰਹੇ ਨੇ। ਸਰ, ਕੀ ਇਹ ਟ੍ਰੈਂਡ ਆਪਾਂ ਡਿਵੈਲਪਰਸ 'ਚ ਵੀ ਦੇਖ ਰਹੇ ਹਾਂ ਕਿ they are closing their projects ਇੱਥੇ ਤੇ ਉਹ ਹੁਣ ਸ਼ਹਿਰ ਤੋਂ ਬਾਹਰ ਜਾ ਕੇ ਇਸ ਤਰ੍ਹਾਂ ਦੇ ਪ੍ਰੋਜੈਕਟਸ ਕੁਝ ਸ਼ੁਰੂ ਕਰ ਸਕਦੇ ਨੇ?
ਡਿਵੈਲਪਰਸ ਨੇ ਉੱਥੇ ਜਾਣਾ ਜਿੱਥੇ ਪਾਪੂਲੇਸ਼ਨ ਮੂਵ ਹੁੰਦੀ ਆ, ਸਿੰਪਲ, ਕਿਉਂਕਿ ਰਹਿਣਾ ਤਾਂ ਬੰਦਿਆਂ ਨੇ ਆ ਘਰਾਂ 'ਚ, ਨਾ। ਤੇ ਬੰਦੇ ਉੱਥੇ ਮੂਵ ਹੋਣਗੇ, ਪਾਪੂਲੇਸ਼ਨ ਉੱਥੇ ਮੂਵ ਹੋਊਗੀ ਜਿੱਥੇ ਕੋਈ ਕੰਮ ਹੋਊਗਾ ਜਾਂ ਉਹਨਾਂ ਦਾ ਕੰਮ ਦੇ ਨਾਲ, ਜਿਵੇਂ ਫੋਰ ਐਗਜ਼ਾਮਪਲ ਹੁਣ ਸਕਾਈ ਟ੍ਰੇਨ ਆ, ਜਿਵੇਂ ਜਿਵੇਂ ਸਕਾਈ ਟ੍ਰੇਨ ਦਾ ਰੂਟ ਬਣ ਰਿਹਾ, ਉਹਦੇ ਨਾਲ ਸਾਰੀ ਡਿਵੈਲਪਮੈਂਟ ਦੀਆਂ ਜਿਹੜੀਆਂ ਜਿੰਨੀ ਵੀ ਡਿਵੈਲਪਮੈਂਟ ਆਲੇ ਦੁਆਲੇ ਸਕਾਈ ਟ੍ਰੇਨ ਦੇ ਸਟੇਸ਼ਨਸ ਦੇ ਕੋਲੇ ਆ, ਉਹਦੀ ਜ਼ੋਨਿੰਗ ਚੇਂਜ ਹੋ ਰਹੀ ਹੈ। ਉਹਦੀ ਸਿੰਗਲ ਫੈਮਿਲੀ ਤੋਂ ਉਹਨਾਂ ਨੂੰ 4 ਸਟੋਰੀ, 6 ਸਟੋਰੀ ਜਾਂ ਹਾਈ ਰਾਈਜ਼ ਬਿਲਡਿੰਗਸ ਉੱਥੇ ਮਿਲ ਰਹੀਆਂ ਨੇ, ਬਸ਼ਰਤੇ ਕਿ ਤੁਹਾਨੂੰ ਚੀਜ਼ਾਂ ਨੂੰ ਉਹਨਾਂ ਨੂੰ ਅਡਾਪਟ ਕਰਨਾ ਪੈਂਦਾ। ਉਹਦਾ ਇੱਕ ਪ੍ਰੋਸੀਜਰ ਆ, ਚਲੋ ਡਿਫਰੈਂਟ ਉਹਨਾਂ ਦਾ ਟੌਪਿਕ ਆ ਸਾਰਾ। ਪਰ ਡਿਵੈਲਪਰਸ ਉੱਥੇ ਮੂਵ ਹੁੰਦੇ ਨੇ ਜਿੱਥੇ ਉਹਨਾਂ ਨੂੰ ਪਤਾ ਕਿ ਟ੍ਰਾਂਜ਼ਿਟ ਦਾ ਇਸ਼ੂ ਨਾ ਹੋਵੇ, ਖਾਸ ਕਰ ਵੱਡੇ ਡਿਵੈਲਪਰਸ ਤਾਂ ਉਹਨਾਂ ਨੇ ਤਾਂ ਪ੍ਰੋਡਕਟ ਸੈਲ ਕਰਨਾ। Developer will only make money ਜੇ ਉਹਨਾਂ ਉਹ ਸਾਰਾ ਕੁਝ ਪ੍ਰੋਵਾਈਡ ਕਰਨਗੇ। ਉਹ 'ਚ ਨੰਬਰ 1 ਟਰਾਂਸਪੋਰਟੇਸ਼ਨ ਆ ਤੇ ਦੂਸਰਾ ਹੁੰਦਾ ਕਿ ਅਫੋਰਡੇਬਿਲਟੀ। ਅਫੋਰਡੇਬਿਲਟੀ ਆ ਕੇ ਡਿਵੈਲਪਰ ਦੀ ਉਦੋਂ ਖਰਾਬ ਹੁੰਦੀ ਹੈ ਜਦੋਂ city, it takes forever to approve their permits. ਉਹਨਾਂ ਦੇ ਪਰਮਿਟ ਅਪਰੂਵ ਹੋਣ ਨੂੰ, ਜਦੋਂ ਇੱਕ ਲੈਂਡ ਤੁਸੀਂ ਅਸੈਂਬਲ ਕੀਤਾ, ਡਿਵੈਲਪਰ ਨੇ ਉਹਨੂੰ ਕੰਪਲੀਟ ਕਰਨਾ, ਕੰਪਲੀਸ਼ਨ ਤੋਂ ਪਹਿਲਾਂ ਤੁਸੀਂ ਉਹਦੀ ਡਿਵੈਲਪਮੈਂਟ ਵਾਸਤੇ ਐਪਲੀਕੇਸ਼ਨ ਨਹੀਂ ਜਾਂਦੀ, ਮਤਲਬ ਕਿਉਂਕਿ ਤੁਹਾਡੀ ਕੰਪਲੀਸ਼ਨ, ਤੁਹਾਡੇ ਕੋਲ ਟਾਈਟਲ ਹੈ ਨਹੀਂਗਾ। ਉਹਨੇ ਜਦੋਂ ਉਹਨਾਂ ਨੇ ਕੰਪਲੀਟ ਕਰ ਲਿਆ, ਉਹਨਾਂ ਦਾ ਤਾਂ ਉਦੋਂ ਹੀ ਕਲੌਕ ਚੱਲ ਪੈਣਾ ਇੰਟਰਸਟ ਰੇਟ ਦਾ ਉਹਨਾਂ ਦਾ। It is not ਵੀ ਉਹ ਕੋਈ ਉਹਦੇ 'ਚ ਤਾਂ ਮੈਥਮੈਟਿਕ ਤਾਂ ਹੈ ਨਹੀਂਗਾ। ਉਹ ਤੋਂ ਬਾਅਦ ਉਹਨਾਂ ਦੇ ਪੈਸੇ ਲੱਗਣੇ ਸਾਰੀ ਡਿਵੈਲਪਮੈਂਟ ਕਾਸਟ ਤੇ, ਸਿਟੀ ਦੇ ਜਿੰਨੇ ਪ੍ਰੋਫੈਸ਼ਨਲਸ ਹਾਇਰ ਕਰਨੇ ਆ, ਹਰ ਚੀਜ਼ ਦੀ ਕਾਸਟ ਆ। ਜਿੰਨਾ ਪ੍ਰੋਜੈਕਟ ਡਿਲੇ ਹੋਈ ਜਾਂਦਾ ਹੈ, ਓਨਾ ਡਿਵੈਲਪਰ ਜਿਹੜਾ ਆ ਉਹ ਟਾਈਟ ਹੋਈ ਜਾਂਦਾ ਹੈ, ਉਹਦਾ ਪ੍ਰੋਫਿਟ ਮਾਰਜਨ ਘਟੀ ਜਾਂਦਾ। End of the day developer ਨੇ ਆ ਕੇ ਆਪਣੇ ਕੰਜ਼ਿਊਮਰ ਤੋਂ ਪੈਸੇ ਪੂਰੇ ਕਰਨੇ ਆ। ਕੰਜ਼ਿਊਮਰ ਅੱਜ ਉਹ ਕੁਆਲੀਫਾਈ ਨਹੀਂ ਕਰ ਰਿਹਾ। ਸੋ ਜੇ ਦੇਖਿਆ ਜਾਵੇ, ਰਿਪਲ ਇਫੈਕਟ ਆ ਹਰ ਚੀਜ਼ ਦਾ। Developer is a developer because of end, ਜਿਹੜਾ ਐਂਡ ਤੇ ਆ ਕੇ ਕੰਜ਼ਿਊਮਰ ਆ। ਜੇ ਐਂਡ ਵਾਲਾ ਕੰਜ਼ਿਊਮਰ ਹੀ ਤੁਹਾਡਾ ਟੁੱਟਿਆ ਹੋਇਆ, ਤੁਹਾਡਾ ਬੇਸ ਬਣਿਆ ਜਿੰਨਾ ਉਹਨੇ ਕੰਮ ਕੀਤਾ, who will or they sell to? ਵੇਚਣਗੇ ਕਿਹਨੂੰ? ਸੋ ਵੇਚਣ ਵਾਲਾ ਜਦੋਂ ਖਰੀਦਦਾਰ ਹੈ ਨਹੀਂਗਾ, ਸੋ ਬਿਲਡਿੰਗ ਚਾਹੇ ਜਿੰਨੀ ਮਰਜ਼ੀ ਸੋਹਣੀ ਹੋਵੇ, ਤੁਹਾਨੂੰ ਚੰਗੀ ਵੀ ਲੱਗਦੀ ਹੋਵੇ, ਪਰ ਤੁਹਾਡੀ ਪਾਕਟ ਤਾਂ ਤੁਹਾਨੂੰ ਡਾਊਨ ਪੇਮੈਂਟ ਦੇ ਸਕਦੀ ਹੈ, ਪੇਮੈਂਟ ਤੁਸੀਂ ਅਫੋਰਡ ਨਹੀਂ ਕਰ ਸਕਦੇ because of interest rate. So basically ਇਹ ਸਾਰਾ ਕੁਝ ਘੁੰਮ ਕੇ ਇੱਕ ਇੰਟਰਸਟ ਤੇ, ਤੇ ਦੂਸਰਾ ਜਿਹੜਾ ਹੈਗਾ ਬਿਊਰੋਕ੍ਰੇਸੀ ਤੇ, ਜਿਹੜਾ ਸਿਟੀਜ਼ ਦੇ ਵਿੱਚ ਇੰਨਾ ਡਿਲੇ ਹੋਣਾ, ਜਿਹੜਾ ਹੁਣ BC government ਕਾਫੀ ਇਹਦੇ ਮਗਰ ਵੀ ਪਈ ਹੋਈ ਹੈ। ਚਾਹੇ ਤਾਂ ਉਹਨਾਂ ਦਾ, we don't know ਉਹਦਾ ਇੰਪੈਕਟ ਕੀ ਹੋਊਗਾ ਹਜੇ, ਕਿਉਂਕਿ ਹਜੇ ਤਾਂ ਬਹੁਤ ਇਨੀਸ਼ੀਅਲ ਸਟੇਜਸ ਨੇ, ਉਹ ਜ਼ੋਨਿੰਗ ਵਗੈਰਾ ਚੇਂਜ ਕਰਦੇ ਆ। ਪਰ ਜਿੰਨੀ ਦੇਰ ਸਿਟੀ ਦਾ ਪ੍ਰੋਸੈਸ ਤੇਜ਼ ਨਹੀਂ ਹੁੰਦਾ, ਓਨਾ ਚਿਰ ਡਿਵੈਲਪਰਸ ਕੁਝ ਨਹੀਂ ਕਰ ਸਕਦੇ। ਡਿਵੈਲਪਰਸ ਉਹ ਬਹੁਤ ਟਾਈਟ ਹੁੰਦੇ ਆ because ਉਹਨਾਂ they are playing with very big numbers. ਤੇ ਜੇ ਉਹਨਾਂ ਦੇ ਨੰਬਰਸ ਮਾੜੇ ਜਿਹੇ ਵੀ ਇੱਧਰ ਉੱਧਰ ਹੋ ਗਏ 0.1 to 3% ਦੇ ਪੁਆਇੰਟ ਦੇ, ਤਾਂ ਉਹਨਾਂ ਦਾ ਨੰਬਰ ਜਿਵੇਂ ਆਪਣਾ ਥੋੜ੍ਹਾ ਜਿਹਾ ਐਂਗਲ ਆਪਾਂ ਥੱਲਿਓਂ ਚੇਂਜ ਕਰੀਏ ਤਾਂ ਦੂਰ ਜਾ ਕੇ ਉਹ ਮੀਲਾਂ 'ਚ ਫਰਕ ਪਾ ਜਾਂਦਾ। ਉਵੇਂ ਡਿਵੈਲਪਰਸ ਦਾ, because ਜਿੱਡੀ ਵੱਡੀ ਬਿਲਡਿੰਗ ਆ, ਓਨਾ ਹੀ ਉਹਦਾ ਰਿਸਕ ਫੈਕਟਰ ਵੀ ਬਹੁਤ ਵੱਡਾ ਹੈ।
ਜੀ ਸਰ, ਜੇ ਸਿਟੀ ਦੀ ਗੱਲ ਕਰੀਏ ਤਾਂ ਇੱਕ ਡਿਵੈਲਪਰਸ ਵੱਲੋਂ ਇਹ ਵੀ ਕੰਪਲੇਂਟ ਸੀ ਕਿ ਸਿਟੀਜ਼ ਤੋਂ ਪਰਮਿਟ ਨਹੀਂ ਬਹੁਤ ਛੇਤੀ ਛੇਤੀ ਮਿਲ ਰਹੇ ਹੈ।
ਪਰ ਹੁਣ ਸਿਟੀ ਨੇ ਇੱਕ ਆਪਣੀ ਸਿਟੀ ਵੈਬਸਾਈਟ ਤੇ ਆਨਲਾਈਨ ਪਰਮਿਟ ਵਾਲੀ ਯੋਜਨਾ ਵੀ ਸ਼ੁਰੂ ਕੀਤੀ ਹੈ, ਜੋ ਕਿ ਕਹਿ ਰਹੇ ਹੈ ਕਿ ਤੁਸੀਂ ਫਟਾਫਟ ਫਟਾਫਟ ਆਪਣੇ ਪਰਮਿਟਸ ਕਰਕੇ ਤੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਵੈਸੇ ਇਹਦਾ ਆਨਸਰ ਬੈਟਰ ਤਾਂ ਸਿਟੀ ਵਾਲੇ ਹੀ ਦੇ ਸਕਦੇ ਨੇ ਕੀ ਉਹਦਾ ਹੈਗਾ, ਪਰ ਉਹ ਜਿੰਨਾ ਕੁ ਮੈਨੂੰ ਪਤਾ ਲੱਗਿਆ ਕਿ ਜ਼ਿਆਦਾ ਉਹ ਵੱਡੇ ਪ੍ਰੋਜੈਕਟਸ ਵਾਸਤੇ ਨਹੀਂ ਹੈਗਾ, ਕਿਉਂਕਿ ਵੱਡੇ ਪ੍ਰੋਜੈਕਟਸ ਦੇ ਜਿਹੜੀ ਉਹਨਾਂ ਦੀਆਂ ਰਿਕੁਆਇਰਮੈਂਟਸ ਨੇ ਉਹ ਬਹੁਤ ਜ਼ਿਆਦਾ ਨੇ। ਸਿੰਗਲ ਫੈਮਿਲੀ ਹੋਮਸ ਵਾਸਤੇ ਕਰ ਰਹੇ ਨੇ। ਅੱਜ ਕੱਲ੍ਹ ਸਿੰਗਲ ਫੈਮਿਲੀ ਹੋਮ ਬਹੁਤ ਘੱਟ ਨੇ ਜਿਹੜੇ, ਜਾਂ ਤੁਸੀਂ ਰੈਨੋਵੇਸ਼ਨਸ ਪਰਮਿਟ ਨੇ, ਉਹ ਵੀ ਉਹ ਕਹਿੰਦੇ ਕਿ ਤੁਸੀਂ ਸਾਰਾ ਕੁਛ ਕੰਪਲੀਟ ਕਰਕੇ ਐਪਲੀਕੇਸ਼ਨ ਦਿਓ ਸਾਨੂੰ, ਫਿਰ ਅਸੀਂ ਤੁਹਾਨੂੰ ਰਾਈਟ ਅਵੇ ਪਰਮਿਟ ਇਸ਼ੂ ਕਰਾਂਗੇ। ਪਰ ਪ੍ਰੋਬਲਮ ਇਹ ਹੁੰਦੀ ਹੈ ਕਿ ਉਹ ਕੰਪਲੀਟ ਕਰਨ ਵਾਸਤੇ ਵੀ ਜਿਹੜੇ ਕ੍ਰਾਈਟੇਰੀਆ ਮੀਟ ਕਰਨੇ ਹੁੰਦੇ ਨੇ, ਉਹਦੇ ਵਿੱਚ ਵੀ ਕਈ ਜਗ੍ਹਾ ਗ੍ਰੇ ਏਰੀਆਜ਼ ਹੁੰਦੇ ਨੇ। ਸੋ ਬੇਸਿਕਲੀ ਤੁਹਾਨੂੰ ਪ੍ਰੋਫੈਸ਼ਨਲਸ ਹਾਇਰ ਕਰਕੇ ਜਦੋਂ ਕਿਸੇ ਨੂੰ ਕੋਈ ਉਹਨੂੰ ਕਿਵੇਂ ਪ੍ਰੋਜੈਕਟ ਕਰਦਾ, ਕੋਈ ਕਿਵੇਂ ਪ੍ਰੋਜੈਕਟ ਕਰਦਾ, ਸੋ ਉਹਦੇ ਹਜੇ ਰਿਜ਼ਲਟਸ ਐਡੇ ਬਾਹਲੇ ਵਧੀਆ ਤਾਂ ਨਹੀਂ ਆਏ, ਪਰ ਹੋ ਸਕਦਾ, ਕਿਉਂਕਿ ਇੰਪਰੂਵਮੈਂਟ ਨੂੰ ਟਾਈਮ ਲੱਗਦਾ, ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੀਜ਼ਾਂ ਨੂੰ ਇੰਪਰੂਵ ਵੀ ਕਰ ਦੇਣ ਅਤੇ ਥੋੜ੍ਹਾ ਬੈਟਰ ਹੋ ਜੂ, ਪਰ ਵੱਡੇ ਪ੍ਰੋਜੈਕਟਸ ਦਾ ਹਜੇ ਕੁਛ ਨਹੀਂ ਦਿਖ ਰਿਹਾ।
ਜੀ sir. Sir, based on your expertise of the years, ਤੁਸੀਂ ਕੀ ਇਹ ਐਸੇ ਸੁਜੈਸ਼ਨ ਦੇਣਾ ਚਾਹੋਗੇ, ਜਿਵੇਂ ਅੱਜ ਦੀ ਇੰਟਰਸਟ ਰੇਟ ਦੀ ਕਟੌਤੀ ਹੈ, ਉੱਦਾਂ ਦੇ ਐਸੇ ਕੀ ਕੀ ਫੈਕਟਰਸ ਨੇ ਜੋ ਸਿਟੀ ਕੰਟਰੀਬਿਊਟ ਕਰ ਸਕਦੀ ਹੈ ਕਿ ਅਫੋਰਡੇਬਿਲਿਟੀ ਇੱਕ ਲੇਮੈਨ ਲਈ ਆਸਾਨ ਹੋ ਜਾਏ?
ਸਿਟੀ ਦੇ ਕੰਟਰੋਲ 'ਚ ਸਿਟੀ ਟੈਕਸ ਤੋਂ ਜਾਂ ਪਲਾਨ ਅਪਰੂਵ ਕਰਨ ਤੋਂ ਬਾਹਲਾ ਕੁਛ ਨਹੀਂ ਹੈਗਾ। ਸਿਟੀ ਨਹੀਂ ਕੁਛ ਕਰ ਸਕਦੀ। ਡਿਮਾਂਡ ਐਂਡ ਸਪਲਾਈ ਦਾ ਰੌਲਾ ਆਲਵੇਜ਼। ਜਿੱਥੇ ਵੀ ਡਿਮਾਂਡ ਜ਼ਿਆਦਾ ਹੋਊਗੀ, ਉੱਥੇ ਪ੍ਰਾਈਸਸ ਨੂੰ ਕੰਟਰੋਲ ਕਰਨਾ ਮੁਸ਼ਕਲ ਆ। ਕੋਈ ਵੀ ਇਕੋਨਮਿਸਟ ਤੁਹਾਨੂੰ ਅੱਗੇ ਇਹ ਗੱਲ ਦੱਸ ਸਕਦਾ। ਸੋ ਬੇਸਿਕਲੀ ਸਿਟੀ ਦਾ ਜਿਹੜਾ ਕੰਮ ਇਹ ਜ਼ਰੂਰ ਕਰ ਸਕਦਾ ਕਿ ਜਿਹੜਾ ਡਿਵੈਲਪਰਸ ਨੇ, ਜਾਂ ਸਿੰਗਲ ਫੈਮਿਲੀ ਦੇ ਹੋਣ, ਚਾਹੇ ਟਾਊਨ ਹਾਊਸਸ ਦੇ, ਕੌਂਡੋਜ਼ ਦੇ, ਕੋਈ ਵੀ ਨੇ, ਜੇ ਉਹਨਾਂ ਦੇ ਪਰਮਿਟਸ ਜਿਹੜੇ ਆ ਉਹ ਜਲਦੀ ਮਿਲ ਜਾਣ, ਉਹਦਾ ਪ੍ਰੋਸੈਸ ਜਿਹੜਾ ਆ ਉਹ ਸਪੀਡ ਅਪ ਹੋ ਜੇ, ਤਾਂ ਕਿ ਉਹਦੀ ਜੇ 6 ਮਹੀਨੇ ਦੇ ਪੇਮੈਂਟ ਵੀ ਘੱਟ ਜਾਣ, ਉਹਦਾ ਬਹੁਤ ਇੰਪੈਕਟ ਆ। ਦੂਸਰਾ ਹੈਗਾ ਕਿ ਸਿਟੀ ਨੇ ਜਿਹੜੇ ਬਾਇਲਾਜ਼, ਬਿਲਡਿੰਗ ਕੋਡਸ ਨੂੰ ਅਡਾਪਟ ਕਰ ਰਹੇ, ਉਹ ਬਹੁਤ ਸਟ੍ਰਿਕਟ ਹੋਈ ਜਾਂਦੇ ਆ ਅਤੇ ਉਹ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਡਿਮਾਂਡਿੰਗ ਆ। ਪਹਿਲੋਂ 2x4 ਦੇ ਫਰੇਮ ਫੋਰ ਐਗਜ਼ਾਮਪਲ, ਫਿਰ 2x6, ਹੁਣ ਕਈ ਜਗ੍ਹਾ 2x8 ਦੇ ਫਰੇਮ ਮੰਗਦੇ ਆ। ਹੁਣ ਉਹਦੇ ਵਿੱਚ ਇਨਸੂਲੇਸ਼ਨ ਵੀ ਜ਼ਿਆਦਾ ਪੈਣੀ ਆ। ਫਿਰ ਬਾਹਰ ਉਹ ਕਹਿੰਦੇ ਲੋਈ glass, this and that. Over the years ਉਹ ਕਹਿੰਦੇ ਜੀ ਤੁਹਾਡਾ ਇਹ ਜਿਹੜਾ ਪ੍ਰੋਜੈਕਟ ਆ, ਇਹਦੇ ਵਿੱਚ ਇਹ ਐਨਰਜੀ ਐਫੀਸ਼ੀਐਂਟ ਹੋਣੇ ਚਾਹੀਦੇ ਆ। ਪਰ ਪ੍ਰੋਬਲਮ ਕੀ ਹੈ, ਐਨਰਜੀ ਐਫੀਸ਼ੀਐਂਟ ਕਰਕੇ ਕਰਕੇ ਜਿਹੜੇ ਤੁਹਾਡੇ ਹੀਟ ਅਤੇ ਕੂਲਿੰਗ ਦੀ ਸੇਵਿੰਗ ਹੋਣੀ ਹੈ ਤੁਹਾਡੇ ਘਰ ਦੇ, ਉਦੋਂ ਤਾਂ ਬਹੁਤ ਗੁਣਾ ਵੱਧ ਤੁਸੀਂ ਪਹਿਲਾਂ ਘਰ ਦੇ ਉੱਤੇ ਲਾਤੇ, ਉਹ ਤਾਂ ਸਾਰੀ ਉਮਰ 'ਚੋਂ ਤੁਹਾਡੀ ਉਨੀ ਸੇਵਿੰਗ ਹੋਣੀ ਵੀ ਹੈ ਨਹੀਂ ਗੀ। ਸੋ ਕਈ ਜਗ੍ਹਾ 'ਤੇ ਆ ਕੇ ਜਿਹਨੇ ਆਪਣਾ ਸਮਾਨ ਵੇਚਣਾ, ਉਹਨੇ ਆਪਣੀ ਚੀਜ਼ ਨੂੰ ਪ੍ਰਮੋਟ ਕਰਨਾ। ਉਹ ਕਿਵੇਂ ਪ੍ਰਮੋਟ ਕਰਦਾ, ਮੂਹਰਲੇ ਬੰਦੇ ਉਹਨੂੰ ਕਿਵੇਂ ਲੈਂਦੇ ਆ, ਉਹ ਡਿਫਰੈਂਟ ਸਟੋਰੀ ਆ ਉਹ। ਚਲੋ, ਕਿਉਂਕਿ ਅੱਜ ਤੋਂ ਜਿਹੜੇ ਪੁਰਾਣੇ ਜਿਹੇ ਘਰ ਬਣੇ, ਪੁਰਾਣੀਆਂ ਬਿਲਡਿੰਗਸ ਹਜੇ ਵੀ ਉਹ ਖੜ੍ਹੀਆਂ ਨੇ, ਸੋਹਣੀਆਂ ਖੜ੍ਹੀਆਂ ਨੇ, ਅੱਜ ਨਾਲੋਂ ਬੈਟਰ ਖੜ੍ਹੀਆਂ ਨੇ। ਪਰ ਜਿਹੜੇ ਨਵੇਂ ਕੋਡ ਆਏ ਨੇ, ਉਹ ਕੋਡ ਦੇ ਮੁਤਾਬਕ ਜਿਹੜੀ ਕੰਸਟਰਕਸ਼ਨ ਆ ਉਹ ਬਹੁਤ ਜ਼ਿਆਦਾ ਮਹਿੰਗੀ ਹੋ ਗਈ।
ਜਦੋਂ ਕੰਸਟਰਕਸ਼ਨ ਮਹਿੰਗੀ ਹੋ ਗਈ ਤਾਂ ਅਫੋਰਡੇਬਿਲਟੀ ਕਿਵੇਂ, how could you say ਕਿ ਹੁਣ ਇਹ ਤੁਸੀਂ ਅਫੋਰਡ ਕਰ ਸਕਦੇ ਹੋ ਘਰ ਨੂੰ, ਜਿਹਦੇ ਨਾਲ ਤੁਹਾਡਾ ਲੈਂਡ ਤਾਂ ਪਹਿਲਾਂ ਹੀ ਮਹਿੰਗਾ ਸੀਗਾ, ਉਹਦੇ ਉੱਤੇ ਜਿਹੜੀ ਹੁਣ ਕੰਸਟਰਕਸ਼ਨ ਆ ਉਹਦੀ ਕਾਸਟ ਵੀ ਆਲਮੋਸਟ ਡਬਲ ਤੋਂ ਜ਼ਿਆਦਾ ਹੋ ਗਈ ਹੈ, ਤੇ ਫਿਰ ਅਫੋਰਡੇਬਿਲਟੀ ਕਿੱਥੋਂ ਹੋਊਗੀ?
ਬਿਲਕੁਲ, ਮਤਲਬ it is a very vast topic. ਜੇ ਆਪਾਂ ਇਹਦੇ 'ਚ ਗੱਲ ਕਰਨ ਲੱਗ ਜਾਈਏ ਤਾਂ ਮੈਨੂੰ ਲੱਗਦਾ ਹੈ ਕਿ we would be sitting here all day.
ਹਾਂਜੀ, ਇਹਦਾ ਐਕਚੁਅਲੀ ਜਦੋਂ ਗਵਰਨਮੈਂਟਸ ਕੁਛ ਕਰਦੀਆਂ ਨੇ, ਉਹਨਾਂ ਦੇ ਜਿਹੜੇ ਪੋਲੀਟੀਕਲ ਏਜੰਡੇਜ਼ ਹੁੰਦੇ ਨੇ, ਉਹਨਾਂ ਨੇ ਬਹੁਤ ਚੀਜ਼ਾਂ ਨੇ ਜਿਹੜਾ ਲੇਮੈਨ ਨੂੰ, ਆਮ ਜਿਵੇਂ ਪਬਲਿਕ ਆ, ਜਿਹੜਾ ਕੋਈ ਸੈਕਟਰ 'ਚ, ਫੋਰ ਐਗਜ਼ਾਮਪਲ ਕੋਈ IT sector 'ਚ ਕੰਮ ਕਰਦਾ, ਉਹਨੇ ਕੰਪਿਊਟਰ ਬਾਰੇ ਗੱਲ ਹੁੰਦੀ ਹੈ ਜਾਂ ਟੈਕਨੋਲੋਜੀ ਬਾਰੇ ਜਾਂ ਫੋਰ ਆਰਟੀਫਿਸ਼ਅਲ ਇੰਟੈਲੀਜੈਂਸ ਵਾਸਤੇ, ਉਹਨਾਂ ਲਈ ਉਹ ਪੀਸ ਆਫ ਕੇਕ ਆ। ਮੇਰੇ ਲਈ ਉਹ ਬਹੁਤ ਵੱਡੀ, ਪਰ ਜੇ ਉਹਨਾਂ ਨੂੰ ਕਹਿ ਦੋ ਵੀ ਹਾਂ ਤੇਰੀ ਟੈਪ ਲੀਕ ਕਰਦੀ, ਇਹਦੀ ਵਾਸ਼ਲ ਚੇਂਜ ਕਰ ਦਿਓ, ਤੁਹਾਡੇ ਵੱਲ ਐਂ ਝੱਕ ਜਾਂਦੇ ਵੀ ਇਹ ਤਾਂ ਬਹੁਤ ਔਖਾ ਕੰਮ ਆ। ਉਹ ਪਲੰਬਰ ਨੂੰ ਬੁਲਾਉਣਗੇ, ਉਹਨੇ $50 ਆਉਣ ਦੇ ਲੈਣੇ ਆ, ਵਾਸ਼ਲ ਪਾ ਕੇ ਜਾਊ, $200 ਦਾ ਬਿੱਲ ਬਣਾ ਕੇ ਜਾਊਗਾ। ਕਹਿਣ ਦਾ ਮਤਲਬ ਜਿਹੜਾ ਕੰਮ ਜਿਹਨੂੰ ਪਤਾ ਆ ਉਹਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ, ਜਿਹੜੇ ਬਿਲਡਰਸ ਨਾਲ ਗੱਲ ਕਰੋ ਤਾਂ ਉਹ ਕਹਿੰਦੇ ਅਨਨੈਸੈਸਰਲੀ ਬਹੁਤ ਚੀਜ਼ਾਂ ਵਧਾਤੀਆਂ ਬਿਲਡਿੰਗ ਕੋਡ ਦੇ ਵਿੱਚ। ਉਹਦੇ ਨਾਲ ਜਿਹੜੀ ਅਫੋਰਡੇਬਿਲਟੀ ਤੁਸੀਂ ਕਿਵੇਂ ਕਰੋਗੇ ਜੇ ਬਿਲਡਰ ਦੀ ਕਾਸਟ ਜਿਹੜੀ ਆ $100, $75 ਤੋਂ 100 'ਤੇ ਆ ਗਈ ਪਰ ਸਕੁਅਰ ਫੁੱਟ, 100 ਤੋਂ ਹੁਣ 150, ਹੁਣ ਆਲਮੋਸਟ $200 ਦੇ ਨੇੜੇ ਪਰ ਸਕੁਅਰ ਫੁੱਟ ਕਾਸਟ ਆ ਬਿਲਡਿੰਗ ਦੀ। ਉਹ ਵੀ ਐ ਨਹੀਂ ਹੈਗਾ ਕਿ ਤੁਸੀਂ ਬਹੁਤ ਫੈਂਸੀ ਘਰ ਬਣਾ ਰਹੇ ਹੋ। ਸੋ $200 ਜਦੋਂ ਤੁਸੀਂ ਲਾਓਗੇ 4000 ਸਕੁਅਰ ਫੁੱਟ ਦੇ ਘਰ ਦੇ ਉੱਤੇ ਤਾਂ 8 ਲੱਖ ਡਾਲਰ ਦੀ ਕਾਸਟ ਆ ਤੁਹਾਡੀ ਉਹ। ਉਹਦੇ ਉੱਤੇ ਉਹਨੇ ਪ੍ਰੋਫਿਟ ਵੀ ਲੈਣਾ ਆ, ਉਹਨੇ ਲੈਂਡ ਜਿਹੜੀ ਹੋਲਡ ਕੀਤੀ ਹੈ ਇੰਨੇ ਚਿਰ ਦੀ, ਉਹਦਾ ਉਹ ਐਪਰੀਸ਼ੀਏਟ ਵੀ ਹੁੰਦੀ ਹੈ। ਪਲੱਸ ਜੇ ਬਿਲਡਰ ਨੇ 15-20% ਕਮਾਇਆ ਨਹੀਂ, ਕਮਾ ਕੇ ਉਹਨੇ ਅੱਗੇ ਐਕੁਇਟੀ 'ਚ ਪਾਉਣਾ ਅੱਗੇ, ਉਹਦੀ ਜੇਬ ਤਾਂ ਬਹੁਤ ਥੋੜ੍ਹਾ ਪੈਂਦਾ। ਸੋ ਪਰ ਐਂਡ ਰਿਜ਼ਲਟ 'ਤੇ ਆ ਕੇ ਕੰਜ਼ਿਊਮਰ ਜਿਹੜਾ ਆ ਉਹ ਮਾਰਿਆ ਜਾਂਦਾ ਆ, ਅਤੇ ਕੰਜ਼ਿਊਮਰ ਜਿਵੇਂ ਜਿਵੇਂ ਪੇਮੈਂਟਸ ਵੱਡੀਆਂ ਹੁੰਦੀਆਂ ਨੇ ਉਹਦੇ ਕਰਕੇ ਫਿਰ ਉਹਦੀ ਜਿਹੜੀ ਕੁਆਲੀਫਾਈ ਕਰਨਾ ਕਿਸੇ ਵੀ ਚੀਜ਼ ਵਾਸਤੇ ਔਖਾ ਆ। ਅਤੇ that's the reason ਕਿ ਬਹੁਤ ਹੁਣ ਜੇ ਤੁਸੀਂ ਪਿੱਛੇ ਨਿਊਜ਼ ਦੇਖੀ ਹੋਣੀ ਆ ਕਿ ਲਾਸਟ ਈਅਰ ਦੇ ਸਟੈਟਸ ਦੱਸਿਆ ਕਿ ਕੈਲਗਰੀ ਦੇ ਵਿੱਚ 97,000 ਮਾਈਗ੍ਰੇਸ਼ਨ ਹੋਈ ਹੈ ਨਵੀਂ। ਉਹ ਜ਼ਿਆਦਾ ਟੋਰਾਂਟੋ ਅਤੇ Vancouver ਤੋਂ ਹੀ ਹੋਈ ਹੋਣੀ ਹੈ। 64,000 ਤੋਂ ਉੱਤੇ ਐਡਮਿੰਟਨ ਦੇ ਵਿੱਚ ਹੋਈ ਹੈ, ਉਹ ਵੀ ਇੱਥੋਂ ਹੀ ਹੋਈ ਹੈ। ਹਾਂ, ਉੱਥੇ ਘਰ ਸਸਤੇ ਜ਼ਰੂਰ ਹੈਗੇ ਆ, ਕਾਫੀ ਸਸਤੇ ਆ ਸਾਡੇ ਨਾਲੋਂ, ਕੋਈ 5 ਲੱਖ ਦੇ ਵਿੱਚ ਸੋਹਣਾ ਘਰ ਮਿਲ ਜਾਂਦਾ, 5.5 ਦੇ ਵਿੱਚ। ਕੈਲਗਰੀ ਦੇ ਵਿੱਚ ਥੋੜ੍ਹੇ ਜਿਹੇ ਹੁਣ ਪ੍ਰਾਈਸਿਸ ਵਧੀਆ ਨੇ, ਉਹ ਆਪਣੇ ਨਾਲ ਗੁੱਸੇ ਵੀ ਆ BC ਵਾਲਿਆਂ ਨਾਲ ਵੀ ਤੁਸੀਂ ਆ ਕੇ ਸਾਡੀਆਂ ਪ੍ਰਾਈਸਾਂ ਵਧਾ ਦਿੰਦੇ ਹੋ। ਪਰ ਪ੍ਰੋਬਲਮ ਇਹ ਹੈ ਵੀ ਜਦੋਂ ਇੱਕ ਸਾਲ ਦੇ ਵਿੱਚ ਤੁਸੀਂ ਇੱਕ ਸਾਲ 1 ਲੱਖ 1.5 ਲੱਖ ਬੰਦਾ ਕਿਤੇ ਫਿੱਟ ਕਰ ਦੋ ਜਾ ਕੇ, ਤੇ ਉਹਨੂੰ ਜੌਬਸ ਕਿਹਨੇ ਦੇਣੀਆਂ ਨੇ? ਸੋ ਬੇਸਿਕਲੀ ਘਰ ਸਸਤਾ ਲੈ ਲਓਗੇ, ਰੋਟੀ ਤਾਂ ਫਿਰ ਖਾਣੀ ਆ ਕਿਤੋਂ।
ਬਿਲਕੁਲ, ਉਹੀ ਡਿਮਾਂਡ ਵਰਸਸ ਸਪਲਾਈ ਵਾਲਾ ਕਨਸੈਪਟ ਆ ਜਾਂਦਾ ਹੈ।
ਹਾਂਜੀ, ਹਾਂਜੀ, ਉੱਥੇ ਗੱਲ।
ਬਿਲਕੁਲ। Thank you so much, sir, ਸਾਡੇ ਨਾਲ ਜੁੜਨ ਲਈ ਅੱਜ, ਤੇ ਅਸੀਂ ਤੁਹਾਡੇ ਨਾਲ ਦੁਬਾਰਾ ਫੇਰ ਜੁੜਨਾ ਚਾਹਾਂਗੇ ਟੂ ਡਿਸਕਸ ਇਸੇ ਟੌਪਿਕ ਨੂੰ ਹੋਰ ਇੰਟੈਂਸਲੀ, ਕਿ ਹੋਰ ਇਹਦੇ 'ਚ ਕੀ ਕੀ ਫੈਕਟਰਸ ਨੇ, from first time buyer to current mortgage holders to potential buyers who are moving here. ਤਾਂ would love to see you here in the studio again.
Yeah, definitely, because it is a very vast subject.
ਠੀਕ ਹੈ sir.
Vast ਤਾਂ ਹੈਗਾ ਆ, ਬਹੁਤ ਵੱਡੀ ਇਨਵੈਸਟਮੈਂਟ ਇਨਵੋਲਵ ਹੁੰਦੀ ਹੈ ਇਹਦੇ ਵਿੱਚ, ਤੇ ਜਿਹਦੀ ਕਈ ਵਾਰੀ ਜੇ ਆਪਾਂ ਰੀਅਲਟਰ ਤੁਹਾਨੂੰ ਜਿਹੜਾ ਨਹੀਂ ਪ੍ਰੋਪਰ ਮਿਲਦਾ, ਤਾਂ ਤੁਸੀਂ ਬਹੁਤ ਗਲਤ ਡਿਸੀਜਨ ਲੈ ਲੈਂਦੇ ਹੋ। ਸੋ ਬੇਸਿਕਲੀ ਕੀ ਹੈ ਕਿ ਬਹੁਤ ਚੀਜ਼ਾਂ ਨੇ ਲਰਨ ਕਰਨ ਨੂੰ, ਸਮਝਣ ਵਾਲੀਆਂ ਤੇ ਇਹ ਸਹਿਜ ਨਾਲ ਸਮਝਣ ਵਾਲੀਆਂ ਚੀਜ਼ਾਂ ਨੇ।
ਸਹਿਜ ਨਾਲ।
ਹਾਂਜੀ, ਸੋ ਡੈਫੀਨਿਟਲੀ thank you ਮੈਨੂੰ ਬੁਲਾਉਣ ਲਈ, ਤੇ ਜਦੋਂ ਵੀ ਤੁਸੀਂ ਬੁਲਾਓਗੇ ਫਿਰ ਹਾਜ਼ਰ ਹੋ ਜਾਵਾਂਗੇ।
ਜਿੱਦਾਂ ਕਿ ਆਪਾਂ ਨੂੰ right kind of real estate expert ਦੀ ਜ਼ਰੂਰਤ ਪੈਂਦੀ ਹੈ, ਤਾਂ ਵੀ ਵੁੱਡ ਲਵ it ਕਿ ਤੁਸੀਂ ਆਪਣੀ ਥੋੜੀ ਇਨਫੋਰਮੇਸ਼ਨ ਸਾਡੇ ਆਡੀਅੰਸ ਨਾਲ ਸ਼ੇਅਰ ਕਰੋ।
ਡੈਫੀਨਿਟਲੀ, ਤੁਸੀਂ ਮੈਨੂੰ, ਮੈਂ ਦੀਪ ਜੱਜ, ਮੈਂ ਸਟਨ ਅਲਾਇੰਸ ਸਰੀ ਆਫਿਸ ਆ ਮੇਰਾ ਇੱਥੇ। ਸੋ ਮੇਰਾ ਫੋਨ ਨੰਬਰ ਡਾਇਰੈਕਟ 6048254900, 604 825 4900। ਤੁਸੀਂ ਮੈਨੂੰ ਕਦੋਂ ਵੀ ਫੋਨ ਕਰੋਗੇ, I will get back to you.
Awesome, awesome, thank you so much, sir. ਤਾਂ ਇਹ ਸੀਗੇ ਦੀਪ ਜੱਜ ਸਾਡੇ ਨਾਲ ਔਰ ਅਸੀਂ ਇਹਨਾਂ ਨਾਲ ਛੇਤੀ ਹੀ ਦੁਬਾਰਾ ਫੇਰ ਜੁੜਾਂਗੇ। ਉਦੋਂ ਤੱਕ ਤੁਸੀਂ ਦੇਖਦੇ ਰਹੋ TV Punjab.